ਹਾਂਜੀ ਕਿਸਾਨ ਵੀਰੋ, ਅੱਜ ਤੁਹਾਨੂੰ ਦੱਸਾਂਗੇ ਆਪਾਂ ਜਿਹੜੀ ਗਾਜਰਾਂ ਨੇ ਉਹਨਾਂ ਦਾ ਜਰਮੀਨੇਸ਼ਨ ਜਲਦੀ ਛੇਤੀ ਤੋਂ ਛੇਤੀ 10 ਦਿਨਾਂ ਦੇ ਵਿੱਚ ਜਾਂ 5 ਦਿਨਾਂ ਦੇ ਵਿੱਚ ਕਿਸ ਤਰ੍ਹਾਂ ਆਪਾਂ ਕਰ ਸਕਦੇ ਹਾਂ। ਜਿਹੜੇ ਆਪਣਾ ਵਾਹਣ ਆ ਉਹਨੂੰ ਗੁਡਾਈ ਉਹਦੀ ਚੰਗੀ ਤਰ੍ਹਾਂ ਆਪਣੀ ਕਰਨੀ ਗਾਜਰਾਂ ਵਾਸਤੇ ਬਹੁਤ ਜ਼ਰੂਰੀ ਹੈਗੀ। ਚੰਗੀ ਤਰ੍ਹਾਂ ਉਹਨੂੰ ਗੁੱਡਣਾ, ਉਨੀ ਵਧੀਆ ਜਿਹੜੀ ਗਾਜਰ ਆਪਣੀ ਗਰੋਥ ਕਰੂਗੀ। ਇਸ ਤਰ੍ਹਾਂ ਆਪਾਂ ਸਾਫ਼ ਕਰਨਾ ਗਾ। ਉਸ ਤੋਂ ਬਾਅਦ ਜੀ ਆਪਾਂ ਬਣਾਉਣੀਆਂ ਨੇ ਵੱਟਾਂ। ਇਸ ਤਰ੍ਹਾਂ ਆਪਾਂ ਵੱਟਾਂ ਬਣਾ ਲੈਣੀਆਂ ਚੰਗੀ ਤਰ੍ਹਾਂ। ਜਿਹੜੀ ਆਪਣੀ ਜ਼ਮੀਨ ਉਹ ਚੰਗੀ ਤਰ੍ਹਾਂ ਸਾਫ਼ ਹੋਣੀ ਚਾਹੀਦੀ ਹੈ। ਆਪਣੀ ਜਿਹੜੀ ਵੱਟ ਹੈਗੀ ਵਿੱਚੋਂ ਬਿਲਕੁਲ ਸਹੀ ਹੋਵੇ, ਉੱਚੀ ਨੀਵੀਂ ਨਾ ਹੋਵੇ। ਜਿਹੜਾ ਪਾਣੀ ਆਪਣਾ ਲੈਵਲ ਵੱਟ ਦੇ ਵਿੱਚ ਇੱਕੋ ਜਿਹਾ ਖੜ੍ਹੇ, ਤਾਂ ਜੋ ਜਿਹੜੀ ਆਪਣੀ ਗਾਜਰ ਨੂੰ ਸੇਮ ਚੰਗੀ ਤਰ੍ਹਾਂ ਜਾਵੇ ਅਤੇ ਆਪਣੀ ਗਾਜਰ ਆ ਜਿਹੜੀ ਉਹ ਚੰਗੀ ਤਰ੍ਹਾਂ ਵਧੀਆ ਗਰੋਥ ਕਰੇ। ਇਸ ਤਰ੍ਹਾਂ ਆਪਾਂ ਉਹ ਕਰਨਾ ਗਾ, ਵੱਟਾਂ ਬਣਾਉਣੀਆਂ ਨੇ। ਉਸ ਤੋਂ ਬਾਅਦ ਜੀ ਜਿਹੜੀ ਆਪਾਂ ਵੱਟਾਂ ਬਣ ਚੁੱਕੀਆਂ ਨੇ ਆਪਾਂ ਤੁਸੀਂ ਦੇਖ ਸਕਦੇ ਹੋਗੇ। ਅਤੇ ਵੱਟਾਂ ਜਿਹੜੀ ਆਪਣੀ ਬਹੁਤ ਜ਼ਿਆਦਾ ਉੱਚੀ ਨਹੀਂ ਲਿਜਾਣੀ ਅਤੇ ਪਾਣੀ ਦੀ ਸੇਮ ਇਹਨੂੰ ਜਾਣੀ ਬਹੁਤ ਜ਼ਰੂਰੀ ਹੈ ਕਿ ਜਿਹੜੇ ਉੱਪਰ ਆਪਣਾ ਮਿੱਟੀ ਜਾਂ ਉੱਪਰ ਡਲੀ ਵਗੈਰਾ ਹੈਗਾ, ਇਹਦੀ ਚੰਗੀ ਤਰ੍ਹਾਂ ਆਪਾਂ ਨੂੰ ਭੰਨ ਕਰਨੀ ਬਹੁਤ ਜ਼ਰੂਰੀ ਹੈਗੀ। ਇਹਨੂੰ ਇਸ ਤਰ੍ਹਾਂ ਆਪਣਾ ਵਧੀਆ ਚੰਗੀ ਤਰ੍ਹਾਂ ਡਲੀਆਂ ਫੁੱਟਣੀਆਂ, ਕਿਉਂਕਿ ਡਲੀ ਦੇ ਵਿੱਚ ਬੀਜ ਹੈ ਜਿਹੜਾ ਆਪਣਾ ਫਿਰ ਗਰੋਥ ਨਹੀਂ ਕਰਦਾ, ਉਹ ਵਿੱਚ ਹੀ ਮੁੜ ਜਾਂਦਾ ਆਪਣੀ ਵੱਟ ਦੇ ਵਿੱਚ ਡਲੇ ਦੇ ਹੇਠਾਂ। ਇਸ ਤਰ੍ਹਾਂ ਆਪਾਂ ਉੱਪਰ ਹੱਥ ਮਾਰ ਕੇ ਜਿਹੜੀ ਡਲੀਆਂ ਉਹ ਹੇਠਾਂ ਆਪਾਂ ਸੁੱਟ ਦੇਣੀਆਂ ਨੇ। ਪੋਲੀ ਮਿੱਟੀ ਹੋਣੀ ਚਾਹੀਦੀ ਬਹੁਤ ਜ਼ਰੂਰੀ ਗਾਜਰਾਂ ਵਾਸਤੇ ਆ, ਦੇਖ ਸਕਦੇ ਹੋਗੇ। ਐ ਆਪਣੀਆਂ ਵੱਟਾਂ ਇਸ ਤਰ੍ਹਾਂ ਆਪਾਂ ਬਣਾਉਣੀਆਂ ਨੇਗੀਆਂ। ਅਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਵਰਮੀ ਕੰਪੋਸਟ ਖਾਦ। ਆਪਣੇ ਪਹਿਲਾਂ ਹੇਠਾਂ ਵੀ ਵਰਮੀ ਕੰਪੋਸਟ ਖਾਦ ਪਾਈ ਹੋਈ ਹੈਗੀ। ਇਸ ਤਰ੍ਹਾਂ ਆਪਾਂ ਉੱਪਰ ਪਾਵਾਂਗੇ ਜੀ ਵਰਮੀ ਕੰਪੋਸਟ ਖਾਦ। ਹੇਠਾਂ ਵੀ ਆਪਾਂ ਕੋਈ DAP ਵਗੈਰਾ ਕੁਛ ਵੀ ਨਹੀਂ ਪਾਇਆ ਹੋਇਆ ਹੈਗਾ, ਸਿਰਫ ਆਪਾਂ ਵਰਮੀ ਕੰਪੋਸਟ ਅਤੇ ਰੂੜੀ ਦੀ ਖਾਦ ਪਾਈ ਹੋਈ ਹੈਗੀ। ਇਹਦੇ ਉੱਪਰ ਪਾਉਣੀ ਆਪਾਂ ਥੋੜ੍ਹੀ ਥੋੜ੍ਹੀ। ਆਪਾਂ ਇਸ ਤਰ੍ਹਾਂ ਆਪਾਂ ਉੱਪਰ ਪਾ ਸਕਦੇ ਹੈਗੇ ਵੱਟਾਂ ਦੇ, ਜਿਹੜੀ ਆਪਣੀ ਗਾਜਰ ਚੰਗੀ ਤਰ੍ਹਾਂ ਗਰੋਥ ਕਰ ਸਕੇ ਵਧੀਆ ਪਲਾਈ ਦੇ ਵਿੱਚ। ਆਹ ਆ ਗਿਆ ਜੀ ਆਪਣਾ ਗਾਜਰ ਦਾ ਬੀਜ। ਇਹਦੇ ਆਪਣੀ ਜਿਹੜੀ ਵੱਟ ਆ ਉਹਦੇ ਵਿੱਚ ਆਪਾਂ ਤਿੰਨ ਲਾਈਨਾਂ ਖਿੱਚੀਆਂ ਹੋਈਆਂ ਵੱਟ 'ਤੇ, ਜਿਹੜਾ ਆਪਣਾ ਬੀਜ ਆ ਉਹ ਹੇਠਾਂ ਆਪਣੇ ਖਾਲੀਆਂ ਦੇ ਵਿੱਚ ਨਾ ਜਾਵੇ। ਅਤੇ ਆਪਾਂ ਜਿਹੜਾ ਬੀਜ ਆ ਇਹ ਸਿਰਫ ਹੌਲੀ ਹੌਲੀ ਆਪਾਂ ਉੱਪਰ ਪਾਉਣਾ ਗਾ। ਇਸ ਤਰ੍ਹਾਂ ਆਪਾਂ ਜਿਹੜਾ ਬੀਜ ਆ ਉੱਪਰ ਪਾਉਣਾ ਗਾ।
ਹਾਂਜੀ ਕਿਸਾਨ ਵੀਰੋ, ਆਹ ਤੁਸੀਂ ਆਪਣੀ ਗਾਜਰਾਂ ਦੇਖ ਸਕਦੇ ਹੋ। ਆਹ ਦੇਖ ਲਓ ਕਿੰਨੀ ਵਧੀਆ ਚੰਗੀ ਤਰ੍ਹਾਂ ਇਹ ਆਪਣੇ ਜਿਹੜੇ ਗਾਜਰਾਂ ਨੇ ਇਹ ਚੰਗੀ ਤਰ੍ਹਾਂ ਬਹੁਤ ਵਧੀਆ ਉੱਗੀਆਂ ਨੇਗੀਆਂ। ਸਾਰੇ ਦਾ ਸਾਰਾ ਜਿਹੜਾ ਬੀਜ ਹੈਗਾ ਉਹ ਆਪਣਾ ਨਿਕਲ ਚੁੱਕਿਆ ਹੈਗਾ। ਬਹੁਤ ਹੀ ਵਧੀਆ ਜਿਹੜੀਆਂ ਗਾਜਰਾਂ ਆਪਣੀਆਂ ਨੇ ਹਰੀਆਂ ਹੋ ਚੁੱਕੀਆਂ ਨੇ ਆਪਣੀਆਂ ਵੱਟ ਦੇ ਵਿੱਚੋਂ। ਆਹ ਵੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਣੀ ਗਾਜਰ ਆ ਜਿਹੜੀ ਆ ਬਿਲਕੁਲ ਨਿਕਲ ਚੁੱਕੀ ਹੈ ਵੱਟਾਂ ਦੇ ਵਿੱਚੋਂ।
ਹਾਂਜੀ ਕਿਸਾਨ ਵੀਰੋ ਜੀ, ਤੁਹਾਨੂੰ ਆਪਣੇ ਗਾਜਰਾਂ ਦੀ ਜਾਣਕਾਰੀ ਜਿਹੜੀ ਆਪਾਂ ਵੀਡੀਓ ਰਾਹੀਂ ਦਿੱਤੀ ਹੈ, ਜੇ ਵਧੀਆ ਲੱਗੀ ਹੈ ਤਾਂ ਅਗਲੀਆਂ ਹੋਰ ਵੀਡੀਓ ਵੇਖਣ ਦੇ ਲਈ ਵੀਡੀਓ ਨੂੰ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।